ਤੇ ਇੱਕ ਬੇਹੱਦ ਮੰਦਭਾਗਾ ਹਾਦਸਾ ਵਾਪਰਿਆ ਏ, ਜਿੱਥੇ ਕਿ ਬਰਾਤੀਆਂ ਨਾਲ ਭਰੀ ਇੱਕ ਬੱਸ ਨੂੰ ਅੱਗ ਲੱਗ ਗਈ। ਜੀ ਹਾਂ, ਬਰਾਤ ਨਾਲ ਭਰੀ ਬੱਸ ਹਾਈ ਟੈਂਸ਼ਨ ਤਾਰਾਂ ਨਾਲ ਟਕਰਾ ਗਈ, ਜਿਸ ਕਾਰਨ ਬੱਸ ਵਿੱਚ ਸਵਾਰ ਕੁੱਲ 7 ਲੋਕਾਂ ਦੀ ਮੌਤ ਦੀ ਖਬਰ ਆਈ ਏ। ਜੀ ਹਾਂ, ਬਰਾਤ ਲੈ ਕੇ ਜਾ ਰਹੀ ਬੱਸ ਨੂੰ ਤਾਰਾਂ ਨਾਲ ਟਕਰਾਉਣ ਤੋਂ ਬਾਅਦ ਅੱਗ ਲੱਗ ਗਈ, ਜਿਸ ਕਾਰਨ ਬੱਸ 'ਚ ਬੈਠੇ ਬਰਾਤੀ ਅੰਦਰ ਹੀ ਝੁਲਸ ਗਏ। ਉਧਰ ਇਸ ਹਾਦਸੇ ਦੀਆਂ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਨੂੰ ਦੇਖ ਕੇ ਕਿਸੇ ਦਾ ਵੀ ਦਿਲ ਦਹਿਲ ਜਾਵੇਗਾ। ਬੱਸ ਲਟ-ਲਟ ਕਰਕੇ ਜਲ ਰਹੀ ਹੈ ਅਤੇ ਲੋਕਾਂ ਵੱਲੋਂ ਪਾਣੀ ਅਤੇ ਹੋਰ ਤਰੀਕਿਆਂ ਨਾਲ ਬੱਸ 'ਚ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਦਕਿ ਇਸ ਦੌਰਾਨ ਜਿਨ੍ਹਾਂ ਵਿਅਕਤੀਆਂ ਦੀਆਂ ਲਾਸ਼ਾਂ ਮਿਲੀਆਂ, ਉਹਨਾਂ ਨੂੰ ਸਕਰੀਨ ਉੱਤੇ ਦਿਖਾਉਣਾ ਸੰਭਵ ਹੀ ਨਹੀਂ।
पूरा आदमी मर गई ना। पता ना कहाँ से है मसवा।
आदमी बताओ तो ना यही मारो।
ਤੇ ਮਾਮਲਾ ਹੈ ਉੱਤਰ ਪ੍ਰਦੇਸ਼ ਦੇ ਗਾਜ਼ੀਪੁਰ ਇਲਾਕੇ ਦਾ, ਜਿੱਥੇ ਕਿ ਇੱਕ ਮੇਲੇ ਦੌਰਾਨ ਪ੍ਰਸ਼ਾਸਨ ਵੱਲੋਂ ਰਸਤੇ ਨੂੰ ਡਾਇਵਰਟ ਕੀਤਾ ਹੋਇਆ ਸੀ, ਪਰ ਜਿਸ ਰਸਤਿਓਂ ਬੱਸ ਲੰਘੀ ਉੱਥੇ ਬਿਜਲੀ ਦੀ ਹਾਈ ਟੈਂਸ਼ਨ ਤਾਰ ਲਟਕ ਰਹੀ ਸੀ, ਜਿਸ ਕਾਰਨ ਬਰਾਤੀਆਂ ਨਾਲ ਭਰੀ ਇਹ ਬੱਸ ਉਹਨਾਂ ਤਾਰਾਂ ਨਾਲ ਟਕਰਾ ਗਈ ਅਤੇ ਬਰਾਤੀਆਂ ਨੂੰ ਜ਼ੋਰਦਾਰ ਝਟਕੇ ਤੋਂ ਬਾਅਦ ਇਸ ਬੱਸ ਨੂੰ ਅੱਗ ਲੱਗ ਗਈ। ਹਾਲਾਂਕਿ ਮੌਕੇ ਤੇ 4 ਲੋਕਾਂ ਦੀ ਮੌਤ ਦੀ ਪੁਸ਼ਟੀ ਕੀਤੀ ਗਈ, ਜਦਕਿ ਤਾਜ਼ਾ ਜਾਣਕਾਰੀ ਮੁਤਾਬਕ ਹਾਦਸੇ 'ਚ ਹੁਣ ਤੱਕ ਕੁੱਲ 7 ਬਰਾਤੀਆਂ ਦੀ ਜਾਨ ਜਾ ਚੁੱਕੀ ਹੈ।
तेल वाली टंकी अब फाटल है।
खाली तेल है।
तेल टंकी का बरत था।
ਉਧਰ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਆਪਣੀ ਗਲਤੀ ਨੂੰ ਮੰਨਿਆ ਅਤੇ ਇਸ ਲਈ ਬਿਜਲੀ ਵਿਭਾਗ ਨੂੰ ਵੀ ਬਰਾਬਰ ਦਾ ਜ਼ਿੰਮੇਵਾਰ ਦੱਸਿਆ। ਪੁਲਿਸ ਅਧਿਕਾਰੀਆਂ ਮੁਤਾਬਕ ਮੇਲੇ ਨੂੰ ਲੈ ਕੇ ਮੇਲਾ ਪ੍ਰਬੰਧਕਾਂ ਨਾਲ ਪਹਿਲਾਂ ਹੀ ਵਿਚਾਰ ਚਰਚਾ ਕੀਤੀ ਗਈ ਸੀ, ਜਦਕਿ ਇਸ ਵਿੱਚ ਬਿਜਲੀ ਵਿਭਾਗ ਦੀਆਂ ਖਾਮੀਆਂ ਸਾਹਮਣੇ ਆਈਆਂ ਨੇ। ਬਿਜਲੀ ਵਿਭਾਗ ਨੇ ਸਮਾਂ ਰਹਿੰਦਿਆਂ ਤਾਰਾਂ ਨੂੰ ਠੀਕ ਨਹੀਂ ਕੀਤਾ, ਜਦਕਿ ਉਹਨਾਂ ਨੂੰ ਇਹ ਵੀ ਪਤਾ ਸੀ ਕਿ ਇਲਾਕੇ ਵਿੱਚ ਮੇਲਾ ਲੱਗਿਆ ਹੈ ਅਤੇ ਇਸ ਰਸਤੇ ਨੂੰ ਆਰਜੀ ਰੂਟ ਰਾਹੀਂ ਵਰਤਿਆ ਜਾਵੇਗਾ, ਪਰ ਇਸ ਦੇ ਬਾਵਜੂਦ ਵੀ ਬਿਜਲੀ ਵਿਭਾਗ ਨੇ ਅਣਗਹਿਲੀ ਵਰਤੀ। ਉਧਰ ਪੁਲਿਸ ਅਧਿਕਾਰੀਆਂ ਨੇ ਇਸ ਮਾਮਲੇ ਤੋਂ ਬਾਅਦ ਹੁਣ ਸਬੰਧਤ ਵਿਅਕਤੀਆਂ ਖਿਲਾਫ ਕਾਰਵਾਈ ਦੀ ਗੱਲ ਆਖੀ ਹੈ।
जानकारी दी है।
कहीं ना कहीं प्रशासनिक व्यवस्था का फेल्योर हुआ है, बिजली वालों का हुआ है। इधर से डाइवर्जन जो है, ये मेला इस मंदिर पे सदियों से चला आ रहा है। मैं और डीएम एक साल से हैं, लेकिन ये आपकी परंपरा और आपका मेला चला आ रहा है। इसके शुरू होने से पहले भी हम लोग यहाँ आए थे और इसकी व्यवस्थाओं के बारे में, जहाँ भी मेला या कोई भी इस तरह का आयोजन होता है, जहाँ पे भीड़ भाड़ लगती है, वहाँ पहले से ही ये व्यवस्था रहती है कि भाई कौन कौन से वाहन कहाँ तक जा सकते हैं, कहाँ नहीं जा सकते। ये सारा का सारा आयोजन आप लोगों से पूछ के, मंदिर समिति, अब इतने लोगों से पूछ के सब नहीं हो सकता, ये आप भी जानते हैं। अभी भी आपके बीच में से चार पांच लोग हमारे सामने आए, उन्होंने पूरी बात बताई, हमारी भी समझ में आई। तार नीचे था, यद्यपि गलती सब बिजली वालों को ये देखना चाहिए था समय रहते हुए। जिस जिसकी भी यहाँ पे लापरवाही है, ये एक दुखद घटना है। पूरा परिवार एक शादी करने के लिए आया हुआ था, एक मांगलिक कार्य के लिए जा रहे थे, लेकिन ऐसे में ये दुर्घटना हुई है। अभी चार लोगों की यहाँ पे इसमें मृत्यु हो गई है। आप सभी लोगों से मेरा और डीएम साहब का निवेदन है, इस दुखद घटना को हम लोग वापस नहीं कर सकते, लेकिन हर दुर्घटना, हर घटना हम लोगों को कोई ना कोई हमारी गलती सुधारने का अवसर देती है और इन सब का अवसर देती है कि हम भविष्य में इस तरह की घटनाओं को रोक पाएं। दुर्घटनाओं पे किसी का बस नहीं है। कल जौनपुर में एक ट्रक और एक टकरा गए, पांच लोग मौके पे, आप सबने आज के अखबार में पढ़ा होगा। परसों बलिया में एक टमाटर का टैंकर पलटा, उसके ऊपर दो बोलेरो फिसल गई, सात लोग। मैं ये कह रहा हूं कि दुर्घटनाओं पे किसी का भी असर नहीं, वो उसका नहीं होता। ये भी एक दुर्घटना है और लेकिन इसमें प्रथम दृष्टया ये लग रहा है कि कहीं ना कहीं लापरवाही है।
ਜਾਣਕਾਰੀ ਮੁਤਾਬਕ ਜਦੋਂ ਬੱਸ ਤਾਰਾਂ ਨਾਲ ਟਕਰਾਈ ਤਾਂ ਕਿਸੇ ਤਰ੍ਹਾਂ ਕਰੰਟ ਦਾ ਵਹਾਅ ਰੁਕਣ ਤੋਂ ਬਾਅਦ ਲੋਕ ਬੱਸ ਵਿੱਚੋਂ ਬਾਹਰ ਨਿਕਲ ਆਏ। ਹਾਲਾਂਕਿ ਜਦੋਂ ਲੋਕ ਬੱਸ ਵਿੱਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਰਹੇ ਸੀ ਤਾਂ ਕੁਝ ਲੋਕ ਬੱਸ ਵਿੱਚ ਝਟਕੇ ਕਾਰਨ ਬੇਹੋਸ਼ ਵੀ ਹੋ ਗਏ। ਜਦੋਂ ਤੱਕ ਉਹਨਾਂ ਨੂੰ ਬਾਹਰ ਕੱਢਿਆ ਜਾਂਦਾ, ਉਦੋਂ ਤੱਕ ਬੱਸ ਨੂੰ ਭਿਆਨਕ ਅੱਗ ਲੱਗ ਗਈ। ਉਧਰ ਇਸ ਮਾਮਲੇ 'ਚ ਉੱਤਰ ਪ੍ਰਦੇਸ਼ ਦੇ ਸੀਐਮ ਜੋਗੀ ਦਾ ਬਿਆਨ ਵੀ ਸਾਹਮਣੇ ਆਇਆ ਹੈ, ਜਿਨ੍ਹਾਂ ਨੇ ਕਿ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਮੌਕੇ ਤੇ ਪਹੁੰਚ ਕੇ ਪੀੜਤ ਪਰਿਵਾਰ ਲਈ ਹਰ ਸੰਭਵ ਮਦਦ ਦਾ ਐਲਾਨ ਕੀਤਾ ਹੈ। ਸੀਐਮ ਯੋਗੀ ਨੇ ਹਾਦਸੇ ਵਿੱਚ ਮਾਰੇ ਗਏ ਲੋਕਾਂ ਦੇ ਪ੍ਰਤੀ ਸੰਵੇਦਨਾ ਵੀ ਜਤਾਈ ਹੈ। ਦੱਸ ਦਈਏ ਕਿ ਬੱਸ ਵਿੱਚ ਕੁੱਲ 50 ਵਿਅਕਤੀ ਸਵਾਰ ਸਨ, ਜਿਨ੍ਹਾਂ ਵਿੱਚੋਂ ਕਿ ਹੁਣ ਤੱਕ ਸੱਤ ਲੋਕਾਂ ਦੀ ਮੌਤ ਹੋ ਗਈ ਹੈ। Bureau report, Central Punjab TV.